ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸ਼ਨੀਵਾਰ ਸੋਲਾਂ ਮਾਰਚ, ਤੇ ਇੱਧਰ ਜੀ ਮੈਂ ਆਪਣਾ Vlog ਸਵੇਰ ਤੋਂ ਸ਼ੁਰੂ ਕੀਤਾ। ਤੇ ਇੱਧਰ ਜੀ ਮੈਂ ਸਬਜ਼ੀਆਂ ਕੱਟਣ ਲੱਗੀ ਹੋਈ ਹਾਂ, ਮੰਡੀਓਂ ਸਬਜ਼ੀਆਂ ਆਈਆਂ ਸੀ ਰਾਤੀ। ਤੇ ਸ਼ਿਮਲਾ ਮਿਰਚ ਨਾ ਕਾਫੀ ਦਿਨ ਦੀ ਪਈ ਹੋਈ ਸੀਗੀ, ਥੋੜ੍ਹੀ ਜਿਹੀ ਪਨੀਰ ਦੇ ਵਿੱਚ ਪਾਈ ਸੀ ਕੱਟ ਕੇ, ਤੇ ਅੱਧਾ ਪੀਸ ਪਿਆ ਸੀਗਾ, ਤੇ ਮੈਂ ਕਿਹਾ ਚਲੋ ਪਹਿਲਾਂ ਅੱਜ ਇਹਨੂੰ ਹੀ ਬਣਾ ਲੈਂਦੇ ਹਾਂ। ਤੇ ਆ ਗੋਭੀ ਵਗੈਰਾ ਕੱਟ ਕੇ ਰੱਖੀ ਹੈ ਮੈਂ। ਤੇ ਆਹ ਦੇਖੋ ਜੀ, ਇਹ ਹੈਗਾ ਪੇਠਾ, ਲੰਬਾ ਪੇਠਾ ਹਰਾ ਹਰਾ। ਅੱਜ ਕੱਲ੍ਹ ਇੱਦਾਂ ਦੇ ਹੀ ਆ ਰਹੇ ਨੇ ਛੋਟੇ ਛੋਟੇ, ਦੇਖਣ ਨੂੰ ਖੀਰੇ ਲੱਗਦੇ ਪਏ ਸੀਗੇ, ਪਰ ਬਹੁਤ Tasty ਬਣਦਾ ਇਹ ਵਾਲਾ ਪੇਠਾ, ਹਰਾ ਲੰਬਾ ਵਾਲਾ। ਤੇ ਲਓ ਜੀ, ਮੈਂ ਇੱਧਰ ਸ਼ਿਮਲਾ ਮਿਰਚ ਕੱਟ ਕੇ ਰੱਖੀ ਹੈ, ਤੇ ਇੱਧਰ ਫਰਿੱਜ ਦੀ ਟੋਕਰੀ ਵੀ ਧੋ ਕੇ ਰੱਖੀ, ਟਮਾਟਰ ਟਮੂਟਰ ਬਾਹਰ ਕੱਢ ਕੇ ਰੱਖੇ ਨੇ ਮੰਜੇ 'ਤੇ। ਤੇ ਹੁਣ ਜੀ ਮੈਂ ਇੱਧਰ ਨਾ ਸਫਾਈ ਕਰਨ ਲੱਗੀ ਹਾਂ, ਸਬਜ਼ੀਆਂ ਵਗੈਰਾ ਕੱਟ ਲਈਆਂ ਨੇ ਸਾਰੀਆਂ, ਝਾੜੂ ਝੂੜੂ ਲਾ ਲਿਆ। ਲਓ ਜੀ, ਸਫਾਈ ਸਫੂਈ ਸਾਰੀ ਹੋ ਗਈ ਹੈ, ਤੇ ਹੁਣ ਮੈਂ ਨਹਾ ਨੂਹ ਕੇ ਆ ਗਈ ਹਾਂ। ਤੇ ਆਪਾਂ ਟੋਕਰੀ ਧੋ ਕੇ ਰੱਖੀ ਸੀ ਨਾ ਫਰਿੱਜ ਦੀ ਜਿਹੜੀ, ਉਹਨੂੰ ਹੁਣ ਟੋਕਰੀ ਦੇ ਵਿੱਚ ਸਮਾਨ ਪਾ ਕੇ ਰੱਖ ਦਾਂਗੇ, ਸੁੱਕ ਗਈ ਹੈ। ਤੇ ਹੁਣ ਜੀ ਮੈਂ ਕੋਠੇ 'ਤੇ ਆਈ ਹਾਂ ਜੀ ਪੁਦੀਨਾ ਤੋੜਨ ਵਾਸਤੇ, ਚਟਨੀ ਬਣਾਵਾਂਗੇ ਆਪਾਂ। ਨੀਚੇ ਪਿਆਜ਼ ਪੂਜ ਕੱਟ ਕੇ ਰੱਖੇ ਹੋਏ ਨੇ। ਤੇ ਆਹ ਦੇਖੋ ਜੀ, ਮੈਂ ਨਾ ਮੇਥੀ ਦਾ ਬੀਜ ਪਾਇਆ ਸੀ ਕਾਫੀ ਚਿਰ ਪਹਿਲਾਂ, ਦੋ ਕੁ ਮਹੀਨੇ ਪਹਿਲਾਂ। ਤੇ ਆਹ ਦੇਖੋ ਜੀ, ਮੇਥੀ ਦੇ ਪੱਤੇ ਆ ਗਏ ਨੇ। ਮੈਨੂੰ ਨਹੀਂ ਪਤਾ ਸੀ ਵੀ ਸੱਚੀ ਮੁੱਚੀ ਉੱਗ ਜੂਗੀ, ਮੈਂ ਉੱਦਾਂ ਹੀ ਦੋ ਕੁ ਪੀਸ ਸੁੱਟਤੇ ਸੀਗੇ। ਤੇ ਇੱਧਰ ਜੀ ਕੁਛ ਗਮਲੇ ਸੀ ਨਾ ਕਾਫੀ ਧੁੱਪ ਵਿੱਚ ਪਏ ਸੀਗੇ, ਉਹ ਮੈਂ ਥੋੜ੍ਹਾ ਹੁਣ ਛਾਂ 'ਚ ਕੀਤੇ ਨੇ, ਕਿਉਂਕਿ ਇੱਧਰ ਨਾ ਸਿੱਧੀ ਡਾਇਰੈਕਟ ਧੁੱਪ ਆਉਂਦੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੇ ਫਿਰ ਮੈਂ ਜਿਹੜੇ ਬੂਟਿਆਂ ਨੂੰ ਜ਼ਿਆਦਾ ਧੁੱਪ ਦੀ ਨਹੀਂ ਲੋੜ ਸੀ, ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਛਾਂ 'ਚ ਕਰਤਾ। ਥੋੜ੍ਹੀ ਬਹੁਤੀ ਧੁੱਪ ਵੀ ਮਿਲੂਗੀ ਉਹਨਾਂ ਨੂੰ, ਮਤਲਬ ਸਿੱਧੀ ਧੁੱਪ ਨਹੀਂ ਪਊਗੀ ਇੱਕੋ ਦਮ ਸਵੇਰ ਤੋਂ ਲੈ ਕੇ ਸ਼ਾਮ ਤੱਕ, ਵਿੱਚ ਵਿੱਚ ਥੋੜ੍ਹੀ ਬਹੁਤੀ ਆਊਗੀ ਧੁੱਪ। ਪੁਦੀਨੇ ਨੂੰ ਵੀ ਛਾਂ 'ਚ ਕੀਤਾ ਮੈਂ। ਤੇ ਚਲੋ ਜੀ, ਥੋੜ੍ਹਾ ਜਿਹਾ ਆਪਾਂ ਪੁਦੀਨਾ ਤੋੜ ਲੈਂਦੇ ਹਾਂ ਚਟਨੀ ਵਾਸਤੇ। ਤੇ ਕੁਛ ਮੈਂ ਅੱਜ ਨਾ ਹਰਾ ਧਨੀਆ ਵੀ ਲਾਇਆ, ਉਹ ਆਪਣੇ ਕੋਲ ਚੌਲਾਂ ਦੀ ਬੋਰੀ ਸੀਗੀ, ਉਹਨੂੰ ਖਾਲੀ ਕਰਕੇ ਨਾ ਉਹਦੇ 'ਚ ਮਿੱਟੀ ਭਰ ਕੇ ਉਹਦੇ 'ਚ ਹੀ ਮੈਂ ਬੀਜ ਪਾ ਤੇ ਹੈ। ਤੇ ਰਾਜਮਾਂਹ ਦੇ ਬੀਜ ਵੀ ਲਾਏ ਨੇ ਵਿੱਚ ਗਮਲਿਆਂ ਦੇ। ਤੇ ਬਸ ਜੀ, ਇੰਨਾ ਕੁ ਪੁਦੀਨਾ ਲੈਣਾ ਸੀ ਮੈਂ, ਪੁਦੀਨਾ ਤੋੜ ਕੇ ਲਿਆਂਦਾ ਜੀ। ਹੁਣ ਆਪਾਂ ਚਟਨੀ ਬਣਾਵਾਂਗੇ। ਪਿਆਜ਼ ਪੂਜ ਪਹਿਲਾਂ ਹੀ ਕੱਟ ਕੇ ਰੱਖੇ ਸੀ, ਨਾਲ ਆਪਾਂ ਹਰਾ ਲਸਣ ਪਾਵਾਂਗੇ। ਆਹ ਦੇਖੋ ਜੀ, ਹਰੇ ਲਸਣ ਦੀਆਂ ਭੂਕਾਂ ਨੇ, ਤੇ ਨਾਲ ਪਿਆਜ਼, ਪੁਦੀਨਾ, ਹਰੀ ਮਿਰਚ, ਟਮਾਟਰ, ਅਦਰਕ, ਹਰਾ ਲਸਣ, ਥੋੜ੍ਹਾ ਜਿਹਾ ਸੁੱਕਾ ਧਨੀਆ ਵੀ ਪਾਵਾਂਗੇ। ਤੇ ਲੂਣ ਪਾ ਕੇ ਹੁਣ ਆਪਾਂ ਇਹਦੀ ਚਟਨੀ ਪੀਸ ਲੈਂਦੇ ਹਾਂ।
ਤੇ ਨਾਲ ਹੀ ਫਿਰ ਆਪਾਂ ਸਬਜ਼ੀ ਦਾ ਮਸਾਲਾ ਵੀ ਪੀਸ ਲਾਂਗੇ। ਆਹ ਦੇਖੋ ਜੀ, ਰਾਜਮਾ ਭਿਉਂ ਕੇ ਰੱਖੇ ਆ, ਦੁਪਹਿਰੇ ਆਪਾਂ ਰਾਜਮਾ ਬਣਾਵਾਂਗੇ ਤੇ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਵਾਂਗੇ ਨਾਲ। ਆਲੂ ਤੇ ਸ਼ਿਮਲਾ ਮਿਰਚ ਵੀ ਬਣਾ ਲਏ ਆ ਮੈਂ ਨਾਲ ਹੀ, ਤੇ ਨਾਲ ਰਾਜਮਾ ਚੌਲ ਬਣਾਵਾਂਗੇ। ਸ਼ਿਮਲਾ ਮਿਰਚ ਨਾ ਕੱਟੀ ਪਈ ਸੀ ਅੱਧੀ, ਇਸ ਕਰਕੇ ਫਿਰ ਮੈਨੂੰ ਬਣਾਉਣੀ ਪਈ ਹੈ ਸਬਜ਼ੀ ਸ਼ਿਮਲਾ ਮਿਰਚ ਦੀ। ਲਓ ਜੀ, ਆਪਾਂ ਸਬਜ਼ੀ ਦਾ ਵੀ ਮਸਾਲਾ ਪੀਸ ਲਿਆ, ਚਟਨੀ ਵੀ ਆਪਾਂ ਪੀਸ ਲਈ ਹੈ। ਤੇ ਇੱਧਰ ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ ਨੂੰ ਤੜਕਾ ਲਾ ਤਾ, ਰਾਜਮਾ ਉਬਲਦੇ ਪਏ ਨੇ। ਤੇ ਇੱਧਰ ਨਾਲ ਮੈਂ ਭਾਂਡੇ ਧੋ ਰਹੀ ਹਾਂ ਕਿਚਨ ਦੇ ਵਿੱਚ। ਬਾਕੀ ਸਫਾਈ ਵਗੈਰਾ ਸਾਰੀ ਸਾਰੀ ਹੋ ਚੁੱਕੀ ਹੈ, ਨਹਾਉਣ ਨੂਣ ਦਾ ਵੀ ਕੰਮ ਨਿਬੜ ਗਿਆ ਮੇਰਾ। ਲਓ ਜੀ, ਆਪਣੀ ਸ਼ਿਮਲਾ ਮਿਰਚ ਦੀ ਸਬਜ਼ੀ ਬਣ ਗਈ ਹੈ। ਇੱਧਰ ਮੈਂ ਰਾਜਮਾ ਦਾ ਮਸਾਲਾ ਵੀ ਭੁੰਨਦੀ ਪਈ ਹਾਂ ਕੜਾਹੀ ਦੇ ਵਿੱਚ, ਤੇ ਨਾਲ ਮੈਂ ਚਾਹ ਰੱਖ ਦਿੱਤੀ ਹੈ। ਕਿਚਨ ਦੀ ਵੀ ਸਾਰੀ ਸਫਾਈ ਕਰਤੀ ਹੈ, ਭਾਂਡੇ ਭੁੰਡੇ ਮਾਂਜ ਲਏ ਨੇ। ਆਹ ਦੇਖੋ ਜੀ, ਰਾਜਮਾ ਦਾ ਮਸਾਲਾ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ, ਤੇਲ ਛੱਡਣਾ ਸ਼ੁਰੂ ਕਰਤਾ ਮਸਾਲੇ ਨੇ। ਤੇ ਉੱਧਰ ਆਪਣੇ ਰਾਜਮਾ ਵੀ ਉਬਲ ਚੁੱਕੇ ਨੇ। ਤੇ ਹੁਣ ਜੀ ਆਪਾਂ ਮਸਾਲਾ ਪਾ ਦਿੰਦੇ ਹਾਂ ਰਾਜਮਾ ਦੇ ਵਿੱਚ। ਤੇ ਚੌਲ ਵੀ ਭਿਉਂ ਕੇ ਰੱਖੇ ਹੋਏ ਨੇ। ਆ ਦੇਖੋ ਜੀ, ਜੀਰਾ ਵੀ ਵਿੱਚੇ ਪਾਤਾ, ਲੂਣ ਵੀ ਪਾਤਾ। ਬਸ ਇੱਦਾਂ ਹੀ ਮੈਂ ਕੜਾਹੀ ਦੇ ਵਿੱਚ ਪਾ ਦੇਣਾ ਡੋਂਗਾ ਚੌਲਾਂ ਦਾ ਪਾਣੀ ਪਾ ਕੇ। ਜੀ, ਰਾਜਮਾ ਦਾ ਮਸਾਲਾ ਪਾਤਾ ਸੀਗਾ। ਲਓ ਜੀ, ਹੁਣ ਰਾਜਮਾ ਵੀ ਆਪਣੇ ਬਣ ਗਏ ਨੇ, ਚੌਲ ਵੀ ਹੁਣ ਮੈਂ ਪਲੇਟ ਦੇ ਵਿੱਚ ਪਾ ਰਹੀ ਹਾਂ, ਨਾਲ ਨਾਲ ਫੁਲਕੇ ਬਣਾ ਰਹੀ ਹਾਂ। ਤੇ ਰਾਜਮਾ ਨੂੰ ਹੁਣ ਮੈਂ ਭਾਫ ਨਿਕਲੀ ਹੈ, ਹੁਣ ਆਪਾਂ ਖੋਲ ਕੇ ਦੇਖਦੇ ਹਾਂ, ਬਣ ਤਾਂ ਗਏ ਨੇ। ਬਸ ਜੀ, ਉੱਤੋਂ ਦੀ ਆਪਾਂ ਪਾ ਦਿੱਤਾ ਥੋੜ੍ਹਾ ਜਿਹਾ ਹਰਾ ਧਨੀਆ। ਬਹੁਤ ਜ਼ਿਆਦਾ ਟੇਸਟੀ ਬਣੇ ਸੀ ਰਾਜਮਾ, ਕਲਰ ਵੀ ਬਹੁਤ ਪਿਆਰਾ ਲੱਗਦਾ ਪਿਆ ਤੇ ਟੇਸਟੀ ਵੀ ਬਹੁਤ ਸੀਗੇ ਖਾਣ ਦੇ ਵਿੱਚ। ਕਾਫੀ ਦਿਨਾਂ ਬਾਅਦ ਬਣਾਏ ਆ, ਪੰਦਰਾਂ ਵੀਹ ਦਿਨਾਂ ਬਾਅਦ। ਤੇ ਇੱਧਰ ਜੀ ਆਪਣੇ ਚੌਲ ਵੀ ਬਣ ਗਏ ਨੇ ਤੇ ਫੁਲਕੇ ਮੈਂ ਨਾਲ ਦੀ ਨਾਲ ਬਣਾ ਰਹੀ ਹਾਂ। ਫੁਲਕੇ ਬਸ ਇੱਕ ਦੋ ਇੱਕ ਦੋ ਹੀ ਖਾਣੇ ਆ ਆਪਾਂ। ਲਓ ਜੀ, ਆਪਾਂ ਰੋਟੀ ਰੂਟੀ ਖਾ ਚੁੱਕੇ ਹਾਂ। ਹੁਣ ਇਹ ਮੇਰੀ ਐਂਡ ਵਾਲੀ ਪਲੇਟ ਹੈ ਤੇ ਰਾਜਮਾ ਚੌਲ ਦੀ ਪਲੇਟ ਜੀ ਆਪਣੀ ਤਿਆਰ ਹੈ। ਹੁਣ ਨਾਲ ਆਪਣੇ ਪੁਦੀਨੇ ਦੀ, ਤਾਜ਼ੇ ਤਾਜ਼ੇ ਪੁਦੀਨੇ ਦੀ ਚਟਨੀ ਹੈ। ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਸੀ ਰਾਜਮਾ ਚੌਲ ਤੇ ਚਟਨੀ ਨਾਲ ਤਾਂ ਵਾਹ ਵਾਹ, ਨਜ਼ਾਰਾ ਹੀ ਆ ਗਿਆ ਸੀ ਖਾ ਕੇ।
ਤੇ ਲੋ ਜੀ ਫਰੈਂਡ, ਤੁਸੀਂ ਵੀ ਕਰ ਲਓ ਗਰਮ ਗਰਮ ਰਾਜਮਾ ਚੌਲ ਇੰਜੋਏ ਮੇਰੇ ਨਾਲ। ਤੇ ਮੈਂ ਜੀ ਗਰਮ ਗਰਮ ਹੀ ਮੂੰਹ 'ਚ ਪਾ ਲਏ ਸੀ, ਮੇਰਾ ਮੂੰਹ ਸੜਨ ਲੱਗ ਗਿਆ ਸੀ ਫਿਰ। ਤੇ ਹੁਣ ਜੀ ਰਾਜਮਾ ਚੌਲ ਖਾ ਕੇ ਉੱਤੇ ਆ ਗਈ ਸੀ ਮੈਂ, ਥੋੜ੍ਹੀ ਦੇਰ ਹੁਣ ਮੈਂ ਸੈਰ ਕਰਾਂਗੀ, ਕਿਉਂਕਿ ਖਾਣਾ ਥੋੜ੍ਹਾ ਵੱਧ ਹੀ ਖਾਧਾ ਗਿਆ। ਹੁਣ ਰਾਜਮਾ ਚੌਲ ਟੇਸਟੀ ਬਹੁਤ ਲੱਗਦੇ ਪਏ ਸੀਗੇ। ਤੇ ਹੁਣ ਥੋੜ੍ਹੀ ਜਿਹੀ ਸੈਰ ਕਰਕੇ ਹਜਮ ਕਰਾਂਗੇ ਆਪਾਂ।